ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਉਸ ਤੋਂ ਬਾਅਦ ਹੋਵੇਗਾ ਗੱਤਕੇ ਦਾ ਮੁਕਾਬਲਾ। ਸਾਰੀ ਸੰਗਤ ਨੂੰ ਬੇਨਤੀ ਹੈ, ਕਿਉਂਕਿ ਸਾਡੇ ਬਾਬਾ ਨਵਨੀਤ ਜੀ, ਧੰਨਵਾਦ ਕਰਦੇ ਹਾਂ ਬਾਬਾ ਨਵਨੀਤ ਜੀ, ਜੋ ਕਿ ਇਹਨਾਂ ਖੇਡਾਂ ਦੇ ਵਿੱਚ ਜੁੜੇ ਹੋਏ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਕੋਟਕਪੂਰਾ ਵੱਲੋਂ ਪਿੰਡ ਵਾੜਾ ਦਰਾਕਾ ਦੇ ਸਰਕਾਰੀ ਹਾਈ ਸਕੂਲ ਵਿਖੇ ਖਾਲਸੇ ਦੇ ਜਾਹੋ ਜਲਾਲ ਨੂੰ ਦਰਸਾਉਂਦਾ holamohala ਖਾਲਸਾਈ ਰੰਗਤ ਦਰਸਾਉਂਦਿਆਂ ਵਿਰਾਸਤੀ ਖੇਡਾਂ ਨਾਲ ਮਨਾਇਆ ਗਿਆ। ਜਥੇਬੰਦੀ ਦੇ ਪ੍ਰਚਾਰਕ ਭਾਈ ਰਣਜੀਤ ਸਿੰਘ ਟੋਨੀ ਨੇ ਦੱਸਿਆ ਕਿ ਪਿੰਡ ਦੀ ਸਮੁੱਚੀ ਗ੍ਰਾਮ ਪੰਚਾਇਤ ਅਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ holamohala ਨਿਵੇਕਲੇ ਢੰਗ ਨਾਲ ਮਨਾਇਆ ਜਾਂਦਾ ਹੈ। ਕੋਟਕਪੂਰਾ ਤੋਂ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੀ ਵਿਸ਼ੇਸ਼ ਰਿਪੋਰਟ।
ਇਹ ਖਾਲਸੇ ਦੀਆਂ ਖੇਡਾਂ ਜੋ
ਬਹੁਤ ਧੰਨਵਾਦ ਉਹਨਾਂ ਦਾ। ਅਮਨਪ੍ਰੀਤ ਕੌਰ ਜੀ ਵਾੜਾ ਦਰਾਕਾ ਤੋਂ, ਜਿਨ੍ਹਾਂ ਨੇ ਹਾਸਲ ਕੀਤਾ ਕਲਾ।
ਬੋਲੋ।
ਇਸ ਤੋਂ ਬਾਅਦ ਚੱਲ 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 ਚੱਲ, ਤੋਰ ਤੋਰ ਤੋਰ। ਚੱਲ ਦੌੜ ਹੋਣੀ ਹੈ ਤੇ ਬੀਬੀਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਆਪਣਾ ਨਾਂ ਲਿਖਾਇਆ।
Guru Gobind Singh study circle unit Kotkapura ਵੱਲੋਂ ਪਿਛਲੇ ਲੰਮੇ ਸਮੇਂ ਤੋਂ ਧਾਰਮਿਕ ਖੇਤਰ 'ਚ, ਸਮਾਜ ਸੇਵਾ ਦੇ ਖੇਤਰ 'ਚ, ਖੇਡਾਂ ਦੇ ਖੇਤਰ 'ਚ, ਵਾਤਾਵਰਨ ਦੇ ਖੇਤਰ 'ਚ, ਮੈਡੀਕਲ ਖੇਤਰ 'ਚ, ਸਾਰੇ ਖੇਤਰਾਂ 'ਚ ਵਡਮੁੱਲਾ ਯੋਗਦਾਨ ਪਾਇਆ ਜਾ ਰਿਹਾ ਹੈ। ਅੱਜ ਹੋਲਾ ਮਹੱਲਾ ਸਮਾਗਮ ਵਾੜਾ ਦੜਾਕਾ ਪਿੰਡ, ਜਿਹੜਾ ਕੋਟਕਪੂਰੇ ਤੋਂ ਥੋੜ੍ਹੀ ਜਿਹੀ ਦੂਰੀ ਤੇ ਸਥਿਤ ਹੈ, ਉੱਥੇ ਪੰਜਵੀਂ ਵਾਰ ਲਗਾਤਾਰ ਹਰ ਸਾਲ ਇੱਥੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਇੱਥੋਂ ਦੇ ਜਿਹੜੇ ਯੂਨਿਟ ਇੰਚਾਰਜ ਨੇ ਭਾਈ ਰਣਜੀਤ ਸਿੰਘ ਵਾੜਾ ਡਾਕਾ, ਆਪਾਂ ਉਹਨਾਂ ਕੋਲ ਚੱਲਦੇ ਹਾਂ। ਭਾਈ ਸਾਹਿਬ, ਸਤਿ ਸ੍ਰੀ ਅਕਾਲ। ਅੱਜ ਵਾਲੇ ਪ੍ਰੋਗਰਾਮ ਬਾਰੇ ਦੱਸਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰ ਜੀ, ਜਿਨ੍ਹਾਂ ਨੇ ਕਿ ਤੁਸੀਂ ਇਸ ਅਸੀਂ ਹੋਲਾ ਮਹੱਲਾ ਜੋ ਪਿਛਲੇ 5 ਸਾਲਾਂ ਤੋਂ ਸਿੱਖ ਸਵੈਮਾਨ ਦਿਵਸ ਦੇ ਤੌਰ ਤੇ ਮਨਾ ਰਹੇ ਹਾਂ, ਕਿਉਂਕਿ ਜੋ ਰਵਾਇਤੀ ਹੋਲੀ, ਕਿਉਂਕਿ ਸਮਾਂ ਘੱਟ ਹੋਣ ਕਰਕੇ ਮੈਂ ਗੱਲ ਕਰੂੰਗਾ ਵੀ ਜਿੱਥੇ ਸਾਡੇ ਦਰਖਤ ਵੰਡ ਤੇ, ਪਹਿਰਾਵੇ ਵੰਡ ਤੇ, ਘਰ ਵੰਡ ਤੇ, ਮਾਹੌਲ ਵੰਡ ਤੇ, ਤਿਉਹਾਰ ਵੰਡ ਤੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੋਲੀ ਦੇ ਕੱਚੇ ਰੰਗਾਂ ਤੋਂ ਕੱਢ ਕੇ ਸਾਨੂੰ ਆਪਣੇ ਵਿਰਸੇ ਨਾਲ ਜੋੜ ਕੇ, ਗੁਰਬਾਣੀ ਨਾਲ ਜੋੜ ਕੇ ਸਿਧਾਂਤਕ ਤੌਰ ਤੇ ਪੱਕੇ ਰੰਗਾਂ ਵਿੱਚ ਰੰਗਿਆ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸੋ ਉਸ ਹੋਲੇ ਮਹੱਲੇ ਨੂੰ ਅਸੀਂ ਮਨਾਉਂਦੇ ਹੋਏ ਸਿੱਖ ਸਵੈਮਾਨ ਦਿਵਸ ਦੇ ਰੂਪ ਵਿੱਚ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ 5 ਸਾਲ ਤੋਂ ਮਨਾਏ ਜਾ ਰਹੇ ਹਾਂ, ਤਾਂ ਕਿ ਪਹਿਲੀ ਗੱਲ ਤਾਂ ਬੱਚੇ ਆਪਣੀ ਵਿਰਾਸਤ ਨਾਲ ਜੁੜਨ, ਆਪਣੇ ਵਿਰਸੇ ਨਾਲ ਜੁੜਨ। ਜੋ ਪਿਛਲੇ ਸਮਿਆਂ ਦੌਰਾਨ ਗੁਰੂ ਸਾਹਿਬਾਨ ਮੌਕੇ ਜਾਂ ਹੁਣ ਵੀ ਕੁਝ ਕੁ ਅਖੌਤੀ ਧਾਰਮਿਕ ਆਗੂਆਂ ਵੱਲੋਂ ਸਮੇਂ ਦੀਆਂ ਸਰਕਾਰਾਂ ਨਾਲ ਰਲ ਕੇ ਜਾਤੀਵਾਦ ਜਾਂ ਹੋਰ ਰੰਗਾਂ ਵਿੱਚ ਲੋਕਾਂ ਨੂੰ ਰੰਗ ਕੇ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ, ਪਹਿਲਾਂ ਹੁੰਦੀ ਸੀ। ਤੇ ਗੁਰੂ ਪਾਤਸ਼ਾਹ ਨੇ ਸਾਨੂੰ ਜਿਸ ਤਰ੍ਹਾਂ ਇਨ ਗਰੀਬ ਸਿੱਖਣ ਕੋ ਦੇਊਂ ਪਾਤਸ਼ਾਹੀ, ਜਾਤ ਕਮਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸੋ ਪੱਕੇ ਰੰਗਾਂ ਵਿੱਚ ਪਾਤਸ਼ਾਹ ਸਾਨੂੰ ਮਨ ਤੇ ਚ ਰੰਗਿਆ ਸੀਗਾ। ਸੋ ਉਸ ਰਵਾਇਤ ਨੂੰ ਕਾਇਮ ਰੱਖਦੇ ਹੋਏ ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਯੂਨਿਟ ਵਾੜਾ ਦਰਾਕਾ ਖੇਤਰ ਕੋਟਕਪੂਰਾ ਵੱਲੋਂ ਪਿਛਲੇ 5 ਸਾਲਾਂ ਤੋਂ ਬੱਚਿਆਂ ਨੂੰ ਆਪਣੇ ਵਿਰਸੇ ਤੇ ਵਿਰਾਸਤ ਨਾਲ ਜੋੜਨ ਦੀ ਖਾਤਰ ਮਨਾਉਂਦੇ ਆ ਰਹੇ ਹਾਂ ਜੀ।
ਕੀ ਪ੍ਰੋਗਰਾਮ ਕਰਦੇ ਹੋ ਇੱਥੇ?
ਇੱਥੇ ਅਸੀਂ ਖੇਡ ਦਿਵਸ ਵਿੱਚ ਮਨਾਉਣੇ ਆ ਜੀ। ਜਿਸ ਤਰ੍ਹਾਂ ਰੱਸਾ ਕਸੀ ਮੁਕਾਬਲੇ ਹੋ ਗਏ ਜੀ, ਗੋਲਾ ਸੁੱਟਣ ਮੁਕਾਬਲਾ ਹੋ ਗਿਆ, ਕੁਝ ਕੁ ਵਿਰਾਸਤੀ ਖੇਡਾਂ ਜਿਵੇਂ ਬੀਬੀਆਂ ਦੀਆਂ ਖੇਡਾਂ, ਚਾਟੀ ਦੌੜ ਹੋ ਗਈ ਜੀ, ਰੱਸਾ ਕਸ਼ੀ ਹੋ ਗਈ, ਬੀਬੀਆਂ ਦੀ ਦੌੜ ਵੀ ਹੋਈ ਹੈ, ਬੱਚਿਆਂ ਦੀ ਬੋਰੀ ਦੌੜ ਹੋ ਗਈ ਜੀ, ਨਿੰਬੂ ਦੌੜ ਹੋ ਗਈ, 100 ਮੀਟਰ ਦੌੜ ਹੋਈ। ਭਾਵ ਕਿ ਖੇਡ ਦਿਵਸ ਦੇ ਵਿੱਚ ਨਾਲ ਨਾਲ ਅਸੀਂ ਬੱਚਿਆਂ ਨੂੰ ਵਿਰਸੇ 'ਚ ਜੋੜਦੇ ਹਾਂ। ਵੱਡੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਨਾਲ ਸਵਾਲ ਜਵਾਬਾਂ ਦਾ ਸਿਲਸਿਲਾ ਸ਼ੁਰੂ ਹੋਇਆ ਹੈ, ਬੱਚਿਆਂ ਨੂੰ ਸਵਾਲ ਜਵਾਬ ਵੀ ਕੀਤੇ ਜਾਂਦੇ ਹੈ ਤੇ ਆਪਣੇ ਵਿਰਸੇ ਨਾਲ ਸਵਾਲ ਜਵਾਬ ਨਾਲ ਕਰਕੇ ਵੀ ਜੋੜਿਆ ਜਾਂਦਾ ਜੀ।
ਪਾਰਟਿਸਿਪੇਟ ਕਰਨ ਵਾਲਿਆਂ ਦੀ ਕੋਈ ਉਮਰ ਵੀ ਤੈਅ ਹੁੰਦੀ ਹੈ?
ਹਾਂਜੀ, ਜਿਸ ਤਰ੍ਹਾਂ 45 ਤੋਂ 50 ਸਾਲ ਅਸੀਂ ਵੱਡੇ ਵੀਰਾਂ ਦੀ ਦੌੜ ਵੀ ਕਰਾ ਕੇ ਹਟੇ ਹਾਂ, 35 ਤੋਂ 40 ਸਾਲ ਬੀਬੀਆਂ ਦੀ ਦੌੜ ਵੀ ਹੋਈ ਹੈ, ਰੱਸਾ ਕਸੀ ਵਿੱਚ ਵੀ ਉੱਪਰ ਆਉਂਦਾ। ਜਿਸ ਤਰ੍ਹਾਂ ਹੁਣ ਅਸੀਂ ਆਪਣੀਆਂ ਵਿਰਾਸਤੀ ਫਸਲਾਂ ਭੁੱਲ ਗਏ, ਵਿਰਾਸਤੀ ਖੇਡਾਂ ਭੁੱਲ ਗਏ, ਉਹ ਚੀਜ਼ਾਂ ਨਾਲ ਵੀ ਲੋਕਾਂ ਨੂੰ ਜਿੱਥੇ ਸੰਬੋਧਨ ਕਰਕੇ ਜੋੜਿਆ ਜਾਂਦਾ, ਪ੍ਰੈਕਟੀਕਲੀ ਗੇਮਾਂ ਖਿਡਾ ਕੇ ਵੀ ਜੋੜਿਆ ਜਾਂਦਾ ਜੀ।
ਇਹ ਸਨ ਭਾਈ ਰਣਜੀਤ ਸਿੰਘ ਵਾੜਾ ਦਰਾਕਾ। ਇਹਨਾਂ ਨੇ ਦੱਸਿਆ ਕਿ ਜਿਹੜਾ ਸਿੱਖ ਸਵੈਮਾਨ ਦਿਵਸ ਦੇ ਤੌਰ ਤੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਇਹਦੇ 'ਚ ਪਿੰਡ ਦੇ ਸਰਪੰਚ ਖੜੇ ਨੇ, ਸਰਪੰਚ ਸਮੇਤ ਸਮੁੱਚੀ ਪੰਚਾਇਤ ਦਾ ਵੀ ਪੂਰਾ ਸਹਿਯੋਗ ਹੁੰਦਾ ਹੈ, ਇੱਥੋਂ ਦੀਆਂ ਕਲੱਬਾਂ ਦਾ ਵੀ ਪੂਰਾ ਸਹਿਯੋਗ ਹੁੰਦਾ ਹੈ, ਪਿੰਡ ਵਾਸੀਆਂ ਵੱਲੋਂ ਤੇ ਨੇੜਲੇ ਇਲਾਕੇ ਦੇ ਹੋਰ ਪਿੰਡਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ, ਪਾਰਟੀਸਪੇਸ਼ਨ ਹੁੰਦੀ ਹੈ। ਕੋਟਕਪੂਰਾ ਤੋਂ ਗੁਰਿੰਦਰ ਸਿੰਘ।